ਗਲਤੀ ਤੇ ਗਨਾਹ 'ਚ ਫਰਕ ਹੁੰਦਾ ਆਕਾ ਸਾਰਾ ਕੱਚਾ ਚਟਾ ਪਿਆ ਆ ਦੇਖ ਲਓ ਕਿਹਦੇ ਕਿਹਦੇ ਪੈਰਾਂ 'ਚ ਕੌਣ ਕੌਣ ਬੈਠਾ ਆ ਪੂਲੇ ਦੀ ਫੋਟੋ ਆ ਵਿਚਾਲੇ ਪੂਲਾ ਬੈਠਾ ਤੇ ਇੱਕ ਪਾਸੇ ਵਿਰਸਾ ਸਿੰਘ ਬਲਟੂਆ ਬੈਠਾ ਤੇ ਦੂਜੇ ਪਾਸੇ ਪਾਸੇ ਕੀ ਪੰਥ ਰਤਨ ਕੇ ਕੌਮੇ ਫਖਰੇ ਉਹ ਬੈਠੇ ਨੇ ਵੋਟਾਂ ਉਹਨਾਂ ਨੇ ਪਾਈਆਂ ਜਿਨ੍ਹਾਂ ਦੇ ਘਰਾਂ ਤੋਂ ਵੈਣ ਪਏ ਜਿੱਦੇ ਬੀਬੀ ਖਾਲੜਾ ਹਾਰੀ ਉਹਦੇ ਪੰਥ ਹਾਰਿਆ ਉਹਦੇ ਅਸਲੀ ਪੰਥ ਹਾਰਿਆ ਹੁਣ ਪੰਜਾਬ ਬਚਾਉਣ ਦੀ ਗੱਲ ਕਰਦੇ ਪਹਿਲਾਂ ਇਹਦੇ جواب ਤਾਂ ਦੇ ਦਿਓ ਆ ਕੌਣ ਲੋਕ ਨੇ ਮੈਂ ਵੀਰੋਂ ਇਹਨਾਂ ਨੂੰ ਚੁੱਪ ਦਾ ਇਸ ਕਰਕੇ ਆ ਕਿ ਬਹਿਬਲਾਲਾ ਕਾਂਡ ਬੁਰਜ ਜਵਾਰ ਸਿੰਘ ਨਾਲ ਸਾਰੇ ਮੇ ਨੰਗਾ ਕੀ। ਛਾਈ ਦਾ ਕੇਸ ਉਹ ਰੱਦ ਹੋਇਆ। ਦੂਜੇ ਪਾਸੇ ਸਾਡੀ ਕੌਮ ਦਾ ਦੁਸ਼ਮਣ ਸਾਡੀ ਪੰਜਾਬ ਦਾ ਦੁਸ਼ਮਣ ਜਿਸ ਦਿਨ ਇਹ ਲੋਕ ਸਾਡੇ ਵਿੱਚ ਵੋਟਾਂ ਮੰਗਣ ਆਏ ਉਸ ਦਿਨ ਕੀ ਸੀ ਤੇ ਵੋਟਾਂ ਲੈਣ ਤੋਂ ਬਾਅਦ ਅੱਜ ਕਿੱਥੇ ਖੜੇ ਆ ਕਿਸੇ ਨੇ ਇਹ ਕਦੇ ਸੋਚਿਆ ਅੱਜ ਪੰਜਾਬ ਬਚਾਓ ਯਾਤਰਾਵਾਂ ਸ਼ੁਰੂ ਕੀਤੀਆਂ ਜਾ ਰਹੀਆਂ ਇੱਕ ਲੱਖ ਸਦਾਨਾ ਸ਼ੁਰੂ ਕਰੀ ਬੈਠਾ ਇੱਕ ਕਾਲੀਦਾਲ ਵਾਲੇ ਸ਼ੁਰੂ ਕਰੀ ਬੈਠੇ ਇੱਕਨੂਰਜੋਤ ਸਿੱਧੂ ਪਹਿਲਾ ਵੀਰੋ ਸਵਾਲ ਇਹ ਕੀਤਾ ਜਾਣਾ ਬਣਦਾ ਵੀ ਪੰਜਾਬ ਬਚਾਉਣਾ ਕੀ ਤੋਂ ਤੇ ਪੰਜਾਬ ਨੂੰ ਉਜਾੜਿਆ ਕਿਨੇ ਬਚਾਇਆ ਮਰਦੇ ਨੂੰ ਜਾਂਦਾ ਹੁੰਦਾ ਫਿਰ ਇਹ ਮਾਰਿਆ ਕਿਨੇ ਤੇ ਬਚਾਉਣਾ ਕੀ ਤੋਂ ਆ ਲੋਕਾਂ ਨੇ ਤਾਂ ਮਾਰਿਆ ਹੀ ਨਹੀਂ ਰਾਜ ਭਾਗ ਤੁਸੀਂ ਕੀਤੇ ਪੰਜਾਬ ਦੀ ਜਿਹੜੀ ਸਾਰੀ ਐਡਮਿਨਿਸਟ੍ਰੇਟਰ ਲੰਬਾ ਸਮਾਂ ਤੁਹਾਡੇ ਹੱਥਾਂ 'ਚ ਰਹੀ ਤੇ ਫਿਰ ਕੀ ਤੋਂ ਬਚਾਉਣ ਤੁਰੇ ਹੋ ਤੁਸੀਂ ਅੱਜ ਇਹਦਾ ਮਤਲਬ ਹੋਰ ਮਾਰਿਆ ਪਹਿਲਾਂ ਕਿਹਨਾਂ ਨੇ ਇਹ ਤਾਂ ਚਲੋ ਹਜੇ 2 ਸਾਲ ਦੀ ਆਏ ਨਹੀਂ ਇਹਨਾਂ ਤੋਂ ਬਚਾਉਣ ਤੁਰੇ ਆ ਜਿਹੜੇ 70 ਸਾਲ ਪਹਿਲਾਂ ਜਿਨ੍ਹਾਂ ਦੇ ਹੱਥਾਂ ਵਿੱਚ ਪੰਜਾਬ ਰਿਹਾ ਕਿਉਂਕਿ ਮਾਰਕੀਟ ਦੇ ਵਿੱਚ ਵੀਰੋ ਚੀਜ਼ ਉਦੋਂ ਮਾੜੀ ਚੀਜ਼ ਉਦੋਂ ਵਿਕਣੀ ਸ਼ੁਰੂ ਹੁੰਦੀ ਹੈ ਜਦੋਂ ਉਹਦੇ ਗਾਹਕ ਪੈਦਾ ਹੁੰਦੇ ਮਾੜੀ ਸਿਆਸਤ ਉਦੋਂ ਕਾਮਯਾਬ ਹੋਈ ਜਦੋਂ ਅਸੀਂ ਲੋਕ ਇਹਨਾਂ ਲੋਕਾਂ ਨੂੰ ਵੋਟਾਂ ਪਾਉਂਦੇ ਕਿਉਂਕਿ ਅਸੀਂ ਉਸ ਵੇਲੇ ਨਹੀਂ ਸਮਝਦੇ ਉਸ ਵੇਲੇ ਅਸੀਂ ਆਪੋ ਆਪਣੀਆਂ ਡਫਲੀਆਂ ਫੜ ਲੈਣੀਆਂ ਜਿਹੜੀਆਂ ਅੱਜ ਗੱਲਾਂ ਅਸੀਂ ਕਰ ਰਹੇ ਹਾਂ ਅਜ ਦਵਿੰਦਰਪਾਲ ਸਿੰਘ ਭੁੱਲਰ ਦਾ ਜਿਹੜਾ ਰਿਹਾਈ ਦਾ ਕੇਸ ਹੈ ਉਹ ਰੱਦ ਹੋਇਆ ਦੂਜੇ ਪਾਸੇ ਸਾਡੀ ਕੌਮ ਦਾ ਦੁਸ਼ਮਣ ਸਾਡੀ ਪੰਜਾਬ ਦਾ ਦੁਸ਼ਮਣ ਡੇਰਾ ਸੱਚੇ ਸੌਦੇ ਵਾਲਾ ਸਾਧ ਜਿਹਨੂੰ ਲਗਾਤਾਰ ਪ੍ਰੋਲ ਦਿੱਤੀ ਜਾ ਰਹੀ ਹੈ ਜਿਹੜਾ ਕਿ ਅਪਰਾਧਿਕ ਕਿਸਮ ਦੇ ਮੁਕੱਦਮਿਆਂ ਦਾ ਵਿੱਚ ਸਜ਼ਾ ਹੋਇਆ ਬਲਾਤਕਾਰ ਕਤਲ ਵਰਗੇ ਮੁਕਦਮਿਆਂ ਦੇ ਵਿੱਚ سزا ਹੋਇਆ ਤੇ ਜਿਹੜੇ ਇਹ ਨੌਜਵਾਨ ਸੀ ਇਹ ਤਾਂ ਭਾਵਕ ਹੋ ਕੇ ਉਸ ਵੇਲੇ ਪੰਜਾਬ ਦੇ ਉੱਤੇ ਇੱਕ ਹਮਲਾ ਕੀਤਾ ਗਿਆ ਉਹਦੇ ਭਾਵਕ ਹੋ ਕੇ ਨਾ ਇਹ ਤਾਂ ਉਸ ਲਾਈਨ ਤੇ ਤੁਰੇ ਆਪਣੀ ਕੌਮ ਦੀ ਖਾਤਰ ਤੁਰੇ ਇਹਨਾਂ ਨੇ ਕੋਈ ਅਪਰਾਧ ਨਹੀਂ ਕੀਤਾ ਇਹ ਸਿਆਸੀ ਕੈਦੀ ਹੈ ਜੰਗੀ ਕੈਦੀ ਗਿਣੇ ਜਾ ਸਕਦੇ ਆ ਪਰ ਅਪਰਾਧੀ ਨਹੀਂ ਹਨ ਉਹ ਅਪਰਾਧੀ ਆ ਇਹਨਾਂ ਦੀ ਦੁਰਦਸ਼ਾ ਇਹ ਤੁਦਾ ਵਿਚਾਰਿਆਂ ਦੀ ਕਿਉਂ ਹੋਈ ਸਾਡੇ ਨੌਜਵਾਨ ਅਸੀਂ ਕਿਉਂ ਨਾ ਛੁਡਾ ਸਕੇ ਅਸੀਂ ਦੁਨੀਆ ਦੀ ਸਭ ਤੋਂ ਤਾਕਤਵਰ ਕੌਮ ਮੰਨੀ ਜਾਂਦੀ ਹੈ ਜਿਨ੍ਹਾਂ ਨੇ ਜਿਹੜੇ ਕਿਸੇ ਤੋਂ ਨਹੀਂ ਹਾਰੇ ਸੀ ਕਦੇ ਜਿਨ੍ਹਾਂ ਚੋਂ ਸਾਡੇ ਚੁਗਧਾਰੀ ਨਹੀਂ ਕਿਸੇ ਨੇ ਕੀਤੀ ਉਦੋਂ ਅਸੀਂ ਹਾਰੇ ਨਹੀਂ ਅਸੀਂ ਦੁਨੀਆ ਨੂੰ ਹਰਾਉਣ ਵਾਲੇ ਦੁਨੀਆ ਨੂੰ ਝਕਾਉਣ ਵਾਲੀ ਕੌਮ ਤੇ ਅੱਜ ਅਸੀਂ ਭੀਖ ਮੰਗਦੇ ਤੁਰੇ ਫਿਰਦੇ ਹਾਂ ਤਾਂ ਕਿਉਂ ਕਿਉਂਕਿ ਅਸੀਂ ਇਹਨਾਂ ਦੁਕਾਨਾਂ ਦਾ ਸੌਦਾ ਖਰੀਦਣ ਵਾਲੇ ਲੋਕ ਇਹਨਾਂ ਨੇ ਸਾਨੂੰ ਬਣਾਇਆ ਜਿੱਥੇ ਕਿਤੇ ਕੌਮ ਸੌਂਦੀ ਆ ਵੀਰੋਂ ਨੁਕਸਾਨ ਉਦੋਂ ਸ਼ੁਰੂ ਹੁੰਦਾ ਸੱਚੇ ਸੌਦੇ ਦਾ ਜਿਹੜਾ ਸਵਾਗਰ ਚ ਆਇਆ ਜਿਹੜਾ ਉਹਨੇ 2008 ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਪਛਾਣ ਪਾ ਕੇ ਚੈਲੰਜ ਕੀਤਾ ਕੌਮ ਜਿਹੜੇ ਬੰਦੇ ਨੇ ਉਸ ਦਾ ਪਰਚਾ ਦਰਜ ਕਰਵਾਇਆ ਬਠਿੰਡੇ ਵਾਲੇ ਰਜਿੰਦਰ ਸਿੰਘ ਨੇ ਕਿੰਨੀ ਕ ਕੌਮ ਉਹਦੇ ਨਾਲ ਖੜੀ ਜਿਹੜੇ ਬੰਦੇ ਨੇ ਉਹ ਸਿੰਘ ਸਭਾ ਗੁਰਦੁਆਰਾ ਸਾਹਿਬ ਦਾ ਪ੍ਰਧਾਨ ਸੀ ਉਹ ਮਦਈ ਬਣਿਆ ਉਹਨੇ ਪਰਚਾ ਦਰਜ ਕਰਵਾਇਆ ਬਾਅਦ ਵਿੱਚ ਉਤੇ ਦਬਾਅ ਪਾਇਆ ਗਿਆ ਪਰਚਾ ਜਦੋਂ ਦੀ ਕੈਂਸਲੇਸ਼ਨ ਮੂਵ ਕਰਨੀ ਸੀ ਵੀ ਬਿਆਨ ਤੋਂ ਮੁਕਰ ਉਹ ਨਹੀਂ ਮੁਕਰਿਆ ਇਸੇ ਹੀ ਸਰਕਾਰ ਦੇ ਆ ਲੋਕਾਂ ਨੇ ਉਤੇ ਪਰਚਾ ਦਰਜ ਕਰਵਾਇਆ ਕੌਮ ਖੜੀ ਉਹਦੇ ਨਾਲ ਉਹ ਲੜਾਈ ਕੌਮ ਦੀ ਸੀਗੀ ਉਹ ਦੀ ਨਿੱਜੀ ਸੀ ਅਸੀਂ ਸਾਥ ਦੇਣਾ ਸਿੱਖਿਆ ਹੀ ਅਸੀਂ ਅੱਜ ਵੀ ਜਲੀਲ ਕਰਨਾ ਹੀ ਸਿੱਖਿਆ ਜੇ ਕਿਸੇ ਨੇ ਕੋਈ ਇਸ ਰਾਹ ਤੇ ਤੁਰਿਆ ਜੇ ਕੋਈ ਕੌਮ ਦੀ ਖਾਤਰ ਕਿਸੇ ਨੇ ਦੋ ਕਦਮ ਪੱਟੇ ਹੈ ਤੇ ਉਸ ਦੀਆਂ ਲੱਤਾਂ ਖਿੱਚਣ ਵਾਲੇ ਤੇ ਉਹਨੂੰ ਜਲੀਲ ਕਰਨ ਵਾਲੇ ਉਹਦੂ 4 ਗੁਣਾ ਵੱਧ ਖੜੇ ਹੋ ਜਾਂਦੇ ਜਿਵੇਂ ਹੁਣ ਪਿੱਛੇ ਜੇ ਮੇਰੀਆਂ ਇਹ ਕੁਝ ਤਸਵੀਰਾਂ ਵਾਇਰਲ ਕਰਦੇ ਆ ਕਦੇ ਮੇਰੀ ਜਥੇਦਾਰ ਇੰਦਰਜੀਤ ਸਿੰਘ ਜੀਰਾ ਤੱਕ ਭੋਗ ਦਾ ਇਸ਼ਤਿਹਾਰ ਆ ਉਹ ਦਿਖਾਈ ਜਾਂਦੇ ਆ ਇੱਕ ਮੇਰੀ ਡਿਊਟੀ ਦੀ ਤਸਵੀਰ ਆ ਮੈਂ ਉਹ ਗੱਡੀ 'ਚ ਬੈਠਾ ਉਹਦੇ ਗਨਮੈਨਾਂ ਦੇ ਨਾਲ ਉਹ ਤਸਵੀਰ ਮੇਰੀ ਵਾਇਰਲ ਕਰੀ ਜਾਂਦੇ ਆ ਮੇਰੀ ਬਲਤੇਜ ਸਿੰਘ ਪੰਨੂ ਦੇ ਨਾਲ ਇੱਕ ਵਾਇਰਲ ਕਰੀ ਜਾਂਦੇ ਆ ਮੈਂ ਉਹਦੇ ਬਾਰੇ ਤੁਹਾਨੂੰ ਦੱਸ ਚੁੱਕਿਆ ਵੀ ਉਹ ਕਿਹੜੀ ਤਰੀਕ ਦੀ ਤਸਵੀਰ ਹੈ ਤੇ ਮੈਂ ਉਹ ਕੌਮ ਦਾ ਕੋਈ ਕਾਤਲ ਤਾਂ ਨਹੀਂ ਗਿਆ ਪੰਨੂ ਇੱਕ ਵਧੀਆ ਇਨਸਾਨ ਹੈ ਵਧੀਆ ਕੰਮ ਕੀਤੇ ਉਹਨੇ ਪਿੱਛੇ ਉਹਨੇ ਖਾੜਕੂਆਂ ਦੇ ਪਰਿਵਾਰ ਸਾਹਮੇ ਹੈ ਸਾਨੂੰ ਉਹ ਨਹੀਂ ਦਿਸਦੇ ਅਸੀਂ ਇੱਕ ਝੂਠੀਆਂ-ਮੂਠੀਆਂ ਗੱਲਾਂ ਸੁਣ ਕੇ ਜਿੱਥੇ ਚਲੋ ਕਿਸੇ ਦਾ ਉਹਦੇ ਨਾਲ ਕਿਸ ਤਰ੍ਹਾਂ ਦਾ ਰਿਸ਼ਤਾ ਹੈ ਸਾਡੇ ਨਾਲੋਂ ਕਿੱਥੇ ਤੱਕ ਖੜਾ ਹੈ ਇਸ ਬੇਅਦਬੀ ਦੇ ਨਾਲ ਖੜਾ ਰਿਆ ਅਸੀਂ ਤਾਂ ਸਲੂਟ ਕਰਦੇ ਹਾਂ ਉਸ ਬੰਦੇ ਨੂੰ ਨੇ ਸਾਡਾ ਸਾਥ ਤਾਂ ਦਿੱਤਾ ਸਾਨੂੰ ਆਧਵਚਾਲੇ ਛੱਡ ਕੇ ਤਾਂ ਨਹੀਂ ਭੱਜਿਆ ਦੋਨੇ ਮੇਰੇ ਨਾਲ ਵਕੀਲ ਬੈਠੇ ਐ ਆਰਟੀਆਈ ਪਾ ਕੇ ਕਢਵਾ ਲਓ ਕਿ ਉਹ ਵਕੀਲ ਕੌਣ ਨੇ ਬਾਬਾ ਖੋਸਾ ਜਿਹੜਾ ਹੈਗਾ ਉਹ ਮਲਕੇ ਵਾਲੀ ਬੇਅਦਬੀ ਦਾ ਵੀ ਗਵਾਹ ਤੇ ਬਹਿਬਲ ਵਾਲੀ ਦਾ ਵੀ ਗਵਾਹ ਤੀਜਾ ਜਿਹੜਾ ਤੇ ਚੌਥਾ ਬੰਦਾ ਤੁਹਾਨੂੰ ਮੈਂ ਦੱਸ ਚੁੱਕਿਆ ਜਿਹੜਾ ਸਭ ਤੋਂ ਪਹਿਲਾਂ ਸਾਨੂੰ ਛੱਡ ਕੇ ਤੁਰ ਗਿਆ ਕੀ ਬਾਰ-ਬਾਰ ਜ਼ਿਕਰ ਕਰੀ ਗੀ ਹੁਣ ਮੇਰੀਆਂ ਤਾਂ ਇਹ ਫੋਟੋ ਮੈਂ ਤਾਂ ਤੁਹਾਨੂੰ ਕਲੈਰੀਫਿਕੇਸ਼ਨ ਦੇਤੀ ਆ ਆਪਦੀ ਮੈਂ ਕਿਸੇ ਗਦਾਰ ਨਾਲ ਨਹੀਂ ਬੈਠਾ ਮੈਂ ਕਿਸੇ ਕਾਤਲ ਨਾਲ ਨਹੀਂ ਬੈਠਾ ਤੇ ਜਿਹੜੇ ਮੇਰੇ ਤੇ ਆ ਮੇਰੀਆਂ ਫੋਟੋ ਕਰਦੇ ਮੈਨੂੰ ਮੜਾ ਜਾਈਂ ਨੀ ਇਹਨਾਂ ਫੋਟੋਆਂ ਦੇ ਬਾਰੇ ਮੜਾ ਜਾ ਤੁਸੀਂ ਚੰਨਣਾ ਪਾ ਦਿਓ ਆ ਆ ਪੂਲੇ ਦੀ ਫੋਟੋ ਆ ਵਿਚਾਲੇ ਪੂਲਾ ਬੈਠਾ ਹੈ ਤੇ ਇੱਕ ਪਾਸੇ ਵਿਰਸਾ ਸਿੰਘ ਬਲਟੋਆ ਬੈਠਾ ਹੈ ਤੇ ਦੂਜੇ ਪਾਸੇ ਪਾਸੇ ਕੀ ਪੰਥਰਤਨ ਕੇ ਕੌਮ ਏ ਫਖਰੇ ਉਹ ਬੈਠੇ ਨੇ ਇਹਦੇ ਬਾਰੇ ਜਵਾਬ ਦੇ ਦਿਓ ਪੂਲਾ ਕੌਣ ਸੀ ਐਸ ਵੇਲੇ ਤੱਕ ਪੂਲਾ ਜਟਾਣੇ ਦਾ ਪਰਿਵਾਰ ਵੀ ਮਾਰ ਚੁੱਕਿਆ ਸੀ ਜੋਗਾ ਸਿੰਘ ਖਾਨਪੁਰ ਦਾ ਪਰਿਵਾਰ ਮਾਰ ਚੁੱਕਿਆ ਸੀ ਜੋਗਾ ਸਿੰਘ ਜੋਗੀ ਦੀ ਪੋਤਰੀ ਦੇ ਨਾਲ ਜੋ ਕੁਝ ਕੀਤਾ ਆ ਤਸਵੀਰਾਂ ਤੁਹਾਨੂੰ ਬਾਅਦ ਦੀਆਂ ਜੇ ਜਵਾਬ ਦੇ ਸਕਦੇ ਆ ਤਾਂ ਦੇਓ ਇਹਦਾ ਜਵਾਬ ਦਿਓ ਅਸੀਂ ਤਾਂ ਆ ਖੜਾ ਮੈਂ ਤਾਂ ਯੋਧਿਆਂ ਨਾਲ ਖੜਾ ਹਾਂ ਜਿਨ੍ਹਾਂ ਨੇ ਸਾਡੀ ਕੌਮ ਦੀ ਖਾਤਰ ਕੋਸ਼ਿਸ਼ ਕੀਤਾ ਜਿਸ ਮੈਨੂੰ ਉਹ ਆਪਦੇ ਨਾਲ ਖੜਾ ਕੀਤਾ ਤੇ ਮੇਰੇ ਵਿੱਚ ਕੁਝ ਵੇਖ ਕੇ ਖੜਾ ਕੀਤਾ ਉਹਨਾਂ ਦਿੱਲੀ ਵਾਲੀ ਗੱਲ ਕਰਦੇ ਮੈਂ ਕੌਂਕੀ ਪਰਿਵਾਰ ਦੇ ਨਾਲ ਗਈ ਅਸੀਂ ਦਰਸ਼ਨ ਸਿੰਘ ਮੇਰੇ ਹਠੂਰ ਮੇਰੇ ਨਾਲ ਗਿਆ ਇਕ ਔਮ ਫੈਸਲਾ ਕਰੇ ਜੇਤਾ ਅਸੀਂ ਜਾ ਕੇ ਉੱਥੇ ਮਾੜਾ ਕੰਮ ਕੀਤਾ ਅਸੀਂ ਗਏ ਆ ਗੁਰੂ ਘਰ ਦੇ ਵਿੱਚ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਉਹਨਾਂ ਨੇ ਸਾਡਾ ਮਾਨ ਸਨਮਾਨ ਕੀਤਾ ਸਾਡਾ ਕਿਸੇ ਪਾਰਟੀ ਨਾਲ ਕਿਸੇ ਨਾ ਕੋਈ ਸਬੰਧ ਨਹੀਂ ਮੈਂ ਹੁਣ ਵੀ ਕਹਿੰਦਾ ਮੈਂ ਅਕਾਲੀ ਆ ਨਾ ਮੇਰਾ ਕੋਈ ਭਾਜਪੀ ਨਾਲ ਨਾ ਮੈਂ ਕਦੇ ਜਾਵਾਂ ਨਾ ਮੈਂ ਕਦੇ ਇਹਨਾਂ ਨਾਲ ਜਾਵਾਂ ਨਾ ਮੈਂ ਕਦੇ ਆਖੋਤੀ ਆ ਅਕਾਲੀ ਦਲ ਬਚਾਉਣਾ ਉਹ ਅਕਾਲੀ ਦਲ ਜਿਹੜਾ ਬਚਾਉਣਾ ਜਿਹੜਾ ਬੱਬਰਾਂ ਨੇ ਅਕਾਲੀ ਦਲ ਬਣਾਇਆ ਸੀ ਜੋ ਕਿ ਇਹ ਆਪ ਉੱਜੜੋ ਮੈਂ ਪੰਥ ਵਸੇ ਮੈਂ ਉਜਣਾ ਇਸ ਸਿਧਾਂਤ ਤੇ ਚੱਲਣ ਵਾਲਾ ਅਕਾਲੀ ਦਲ ਦੇ ਵਿੱਚ ਨੌਜਵਾਨ ਤਿਆਰ ਕਰਾਂਗੇ ਆਪ ਕਦੇ ਵੀ ਕਿਸੇ ਆਉਦੇ ਦਿਲਾਲਤ ਨਹੀਂ ਕਰਾਂਗੇ ਨੌਜਵਾਨੀ ਨੂੰ ਜਾਗਰੂਕ ਕਰਾਂਗੇ ਹੁਣ ਪੰਜਾਬ ਬਚਾਉਣ ਦੀ ਗੱਲ ਕਰਦੇ ਪਹਿਲਾਂ ਇਹਦੇ ਜਵਾਬ ਦੇ ਦਿਓ ਆਹ ਕੌਣ ਲੋਕ ਨੇ ਆਹ ਕਿਹੜੇ ਪੰਥ ਦੀ ਪੰਥ ਦੀ ਚੜ੍ਹਦੀ ਕਲਾ ਹੋ ਰਹੀ ਆ ਆ ਲੋ ਇਹਨਾਂ ਦਾ ਇਹਨਾਂ ਦਾ ਆਈਟੀ ਸੈੱਲ ਸਾਨੂੰ ਕੰਟਰੋਲ ਕਰਦਾ ਜਿਨ੍ਹਾਂ ਦੇ ਪੈਰ ਪੈਰ ਤੇ ਗਨਾਹ ਦੇ ਨਾਲ ਆ ਹੁਣ ਤਾਂ ਕਸੜੀ ਨਹੀਂ ਰਹਿ ਗਈ ਆ ਲਓ ਮਤਜਤੇਦਾਰ ਆਪ ਮੰਨੇ ਆ ਗੁਰਬਚਨ ਸਿੰਘ ਆ ਲਓ ਇਹਨਾਂ ਨਾਲ ਵੀਰੀ ਇੱਕ ਵੀ ਫੋਟੋ ਦਿਖਾ ਦਿਓ ਹਾ ਲਓ ਜੀ ਗਲਤੀਆਂ ਦੀਆਂ ਮਾਫੀਆਂ ਤੇ ਗਨਾਹਾਂ ਵਿੱਚ ਫਰਕ ਹੁੰਦਾ ਦੋਸਤੋ ਗਲਤੀ ਤੇ ਗਨਾਹ ਵਿੱਚ ਫਰਕ ਹੁੰਦਾ ਆ ਆ ਸਾਰਾ ਕੱਚਾ ਝਟਾ ਪਿਆ ਆ ਦੇਖ ਲਓ ਕਿਹਦੇ ਕਿਹਦੇ ਪੈਰਾਂ 'ਚ ਕੌਣ ਕੌਣ ਬੈਠਾ ਹੁਣ ਮੇਰੀ ਉਹਨੂੰ ਇੱਕ ਆਲਖਾ ਕੋਈ ਸਿਆਣਾ ਬਹਿਣਾ ਬੰਦਾ ਮੈਂ ਤੈਨੂੰ ਕਹਿੰਦਾ ਕੁਛ ਨਹੀਂ ਚੰਗਾ ਲੱਗਦਾ ਕਿਉਂਕਿ ਮੈਥੋਂ ਤੂੰ ਵੱਡਾ ਉਮਰ 'ਚ ਹੁਣ ਇਹਨਾਂ ਦੇ ਜਵਾਬ ਮੈਨੂੰ ਦੇ ਦੇਈਂ ਜੇ ਦੇ ਸਕਦਾ ਹੁਣ ਵੀਰੋ ਆਪਾਂ ਆਈਏ ਪੰਜਾਬ ਬਚਾਉਣ ਦੀ ਗੱਲ ਪੰਜਾਬ ਬਚਾਉਣ ਕੌਣ ਤੁਰੇ ਇੱਕ ਤਾਂ ਮੈਨੂੰ ਵੀ ਕਹਿਣਾ ਨਾ ਵੀ ਗੈਂਗਸਟਰ ਜਿਹੜੇ ਬੱਚੇ ਸੀ ਉਹ ਦੋ ਤਰ੍ਹਾਂ ਦੇ ਸੀ ਇੱਕ ਸੀ ਕ੍ਰਿਮੀਨਲ ਇੱਕ ਸੀ ਬਾਗੀ ਤਬੀਅਤ ਦੇ ਬਾਗੀ ਤਬੀਅਤ ਦੇ ਉਹ ਸਨ ਜਿਹੜੇ ੱੱਕੇ ਗਏ ਮਜਬੂਰੀ ਤਹਿਤ ਬਣੇ ਤੇ ਜਿਹੜਾ ਅੱਜ ਪੰਜਾਬ ਬਚਾਉਣ ਤੁਰਿਆ ਤਾਂ ਮਲੂਕੇ ਦਾ ਚੇਲਾ ਇਹਦਾ ਪੈਨਡ ਕੀਤਾ ਹੋਇਆ ਸੀ ਪਹਿਲਾਂ ਲੋਕਾਂ ਤੋਂ ਫਰੋਤੀਆਂ ਲੋਕਾਂ ਦੇ ਕਤਲ ਕੀ ਕੁਛ ਨਹੀਂ ਕੀਤਾ ਆਪਦੇ ਘਰ ਭਰ ਕੇ ਮਹਿਲ ਖੜੇ ਕਰਕੇ ਤੇ ਅੱਜ ਪੰਜਾਬ ਬਚਾਉਣ ਨੂੰ ਤੁਰ ਪਏ ਇਹ ਤਾਂ ਸਾਰਾ ਹਰੇਕ ਬੰਦਾ ਹੀ ਇਹ ਤਾਂ ਪੰਜਾਬ ਬਚਾਉਣ ਨੂੰ ਤਪਾਲਦਾ ਹੁਣ ਇੱਕ ਹੋਰ ਲੱਗੀ ਵੀ ਛੇਤੀ ਮੁੱਖ ਮੰਤਰੀ ਵਾਲੀ ਕੁਰਸੀ ਤੇ ਪਹੁੰਚ ਗਈ ਛੇਤੀ ਬੱਸ ਮੈਨੂੰ ਬਣਾ ਦਿਓ ਕੁਛ ਤਾਂ ਮੈਂ ਤਾਂ ਕਹਿੰਦਾ ਇੱਕ ਵਾਰੀ ਇਹਨਾਂ ਨੂੰ ਵੀ ਮੌਕਾ ਦੇ ਕੇ ਦੇਖ ਲਓ ਜਿਹੜੇ ਕੁਛ ਨਹੀਂ ਸੀ ਜਦੋਂ ਜੇ ਉਹ ਲੋ ਆ ਕੁਝ ਕਰ ਸਕਦੇ ਆ ਤੇ ਜਿੱਦੈ ਤੁਸੀਂ ਇਹਨਾਂ ਨੂੰ ਕੋਈ ਪਾਵਰ ਦੇਤੀ ਉਹਦੇ ਤੋਂ ਤੁਹਾਡੇ ਨਾਲੇ ਕੀ ਕਰਨਗੇ ਕਦੇ ਇਹ ਸੋਚ ਕੇ ਦੇਖਿਓ ਤਾਂ ਪੰਜਾਬ ਬਚਾਉਣ ਵਾਲਿਆਂ ਦਾ ਤੁਹਾਨੂੰ ਮੈਂ ਕੱਚਾ ਚਿੱਠਾ ਦਿਖਾ ਦਿੰਦਾ ਹੁਣ ਵੀਰੋ ਮੈਂ ਬਠਿੰਡੇ ਵਾਲੀ ਗੱਲ ਆਪਾਂ ਦੁਬਾਰਾ ਸ਼ੁਰੂ ਮੈਂ ਜਿੱਥੇ ਜਿੱਥੋਂ ਗੱਲ ਸ਼ੁਰੂ ਹੁੰਦੀ ਹੈ ਜਿੱਥੋਂ ਅੱਗ ਲਾਈ ਗਈ ਪੰਜਾਬ ਉਹਦੇ ਵਿੱਚ ਉਸ ਵੇਲੇ ਸਰਦਾਰ ਨੌਨਿਹਾਲ ਸਿੰਘ ਬਠਿੰਡੇ ਐਸਐਸਪੀ ਹੁੰਦੇ ਸੀ ਉਨ੍ਹਾਂ ਦਾ ਹਲਫੀਆ ਬਿਆਨ ਪਿਆ ਜਿਹੜਾ ਉਹਨੇ ਐਫੀਡੇਟ ਹਾਈ ਕੋਰਟ ਦੇ ਵਿੱਚ ਦਿੱਤਾ ਸੀ ਜਿਹੜਾ ਸਵਾੰਗ ਰਚਾਇਆ ਸੀ ਵੀ ਸਾਡੇ ਕੋਲੇ ਸੌਦਾ ਸਾਧ ਦੇ ਇੱਕ ਐਸਐਸਪੀ ਐਫੀਡੇਟ ਦੇ ਰਿਹਾ ਉਸ ਵੇਲੇ ਦਾ ਮੌਜੂਦਾ ਵੀ ਸਾਡੇ ਕੋਲ ਸੌਦਾ ਸਾਧ ਦੇ ਖਿਲਾਫ ਪੁਖਤਾ ਸਬੂਤ ਹੈ ਜਿਹੜੇ ਕਿ ਇਸ ਕੀਤੇ ਹੋਏ ਜੁਰਮ ਦੀ ਪੂਰਤੀ ਕਰਦੇ ਹੈ ਤੇ ਇਹਦੇ ਖਿਲਾਫ ਜਿਹੜਾ ਮੁਕੱਦਮਾ ਚਲਾਇਆ ਜਾਣਾ ਬੰਦ ਉਹਨੂੰ ਇੱਥੋਂ ਬਦਲਿਆ ਗਿਆ ਦਬਾਇਆ ਗਿਆ ਮਦਈ ਤੇ ਪਰਚਾ ਦਵਾਇਆ ਗਿਆ ਉਹ ਉਦੋਂ ਕਾਂਗਰਸ ਵਿੱਚ ਚਲਾ ਗਿਆ ਫਿਰ ਉਦੋਂ ਬਾਅਦ ਉਹ ਐਮਸੀ ਬਣਿਆ ਵਿਚਾਰਾ ਠੱਕੇ ਕਿਹਨੇ ਖਵਾਏ ਇਹਨਾਂ ਲੋਕਾਂ ਨੂੰ ਕਿਹਨੇ ਖੜਦਾ ਸੀ ਉਹਨਾਂ ਦੇ ਨਾਲ ਫਿਰ ਹੋਰ ਐਸਐਸਪੀ ਲਾ ਕੇ ਫਿਰ ਉਹ ਤੋਂ ਕੈਂਸਲੇਸ਼ਨ ਮੂਵ ਕਰਵਾ ਕੇ ਜਦੋਂ ਨੌਨਿਹਾਲ ਸਿੰਘ ਨੇ ਟੀਮ ਬਣਾਈ ਉਹਦੇ ਵਿੱਚ ਇੱਕ ਦਰਜੀ ਜਦੋਂ ਪੁਖਤਾ ਸਬੂਤਾਂ ਦੀ ਉਹਨਾਂ ਨੇ ਗੱਲ ਜਦੋਂ ਇਹ ਤਫਤੀਸ਼ ਦੇ ਤੱਥ ਸਾਹਮਣੇ ਆਏ ਫਿਰ ਉਹ ਦਰਜੀ ਬਿਆਨ ਦਰਜ ਕਰਵਾ ਕੇ ਗਿਆ ਉਹਨੂੰ ਨੋਟਿਸ ਕਿ ਭੇਜਿਆ ਦਰਜੀ ਨੂੰ ਦਰਜੀ ਦਾ ਬਿਆਨ ਕਲਮਬੰਦ ਦਾ ਇਸ ਜਿਹੜਾ ਸੌਦਾ ਸਾਧ ਦਾ ਸਵਾਗ ਵਾਲਾ ਕੇਸ ਹੈ ਵੀ ਕਿਹੜਾ ਬੰਦਾ ਮੈਥੋਂ ਪਸ਼ਾਕ ਲੈ ਕੇ ਆਇਆ ਉਹ ਦੱਸ ਚੁੱਕਿਆ ਪਹਿਲਾਂ ਪ੍ਰੇਮ ਸਿੰਘ ਚੰਦੂ ਮਾਜਰਾ ਇੰਨੀ ਸਵਾਈ ਦਿੱਤੀ ਕਿ ਆ ਪਸ਼ਾਕ ਆ ਬੰਦਾ ਲੈ ਕੇ ਆਇਆ ਬਿਆਨ ਵਿੱਚ ਲੱਗਾ ਹੋਇਆ ਫਿਰ ਜਿਹੜਾ ਜੱਜ ਨੇ ਕਿਵੇਂ ਕੈਂਸਲੇਸ਼ਨ ਮਨਜ਼ੂਰ ਕੀਤੀ ਉਹ ਅੱਗੇ ਗੱਲ ਕਰਾਂਗੇ ਆਪਾਂ ਫਿਰ ਦੱਸੋ ਕੌਣ ਕੌਮ ਨਾਲ ਖੜਾ ਤੇ ਕੌਮ ਕਿਹਦੇ ਨਾਲ ਖੜੀ ਉਹਨਾਂ ਨੇ 2012 ਚ ਆਪਦੀਆਂ ਵੋਟਾਂ ਤੱਕ ਮਤਲਬ ਰੱਖਿਆ ਕੋਈ ਕੌਮ ਨਾ ਮਤਲਬ ਸੀ ਢੀਂਡਸਾ ਸਾਹਿਬ ਦਾ ਇੱਕ ਆਲ ਦਾ ਪ੍ਰੈਸ ਮੀਟਿੰਗ ਦਾ ਬਿਆਨ ਆ ਵੀ ਜਦੋਂ ਵਹਿਬਲ ਬੇਅਦਬੀ ਹੋਈ ਆ ਉਹਦੇ ਸਬੰਧ ਵਿੱਚ ਜਦੋਂ ਉੱਥੇ ਧਰਨਾ ਲੱਗਿਆ ਕੋਕੂਰੇ ਤੇ ਉਸੇ ਵੇਲੇ ਅਕਾਲੀ ਦਲ ਨੇ ਆਪਦੀ ਫਰੀਦਕੋਟ ਰੈਲੀ ਕੀਤੀ ਜਦੋਂ ਲੋਕਾਂ ਨੇ ਮਿਹਣੇ ਮਾਰੇ ਜਾ ਕੇ ਦੁਕਾਨਾਂ 'ਤੇ ਵੜ ਵੜ ਕੇ ਜਿਹੜੇ ਉੱਥੇ ਰੈਲੀ 'ਤੇ ਆਏ ਸੀ ਲੋਕ ਉਥੋਂ ਭੱਜਦੇ ਦੇਖੇ ਤੁਸੀਂ ਆ ਕੀ ਇਹ ਗੁਰੂ ਸਾਹਿਬ ਨੂੰ ਚੈਲੰਜ ਨਹੀਂ ਸੀ ਜਿਹੜੇ ਇਨਸਾਫ ਮੰਗਣ ਆਸਤੇ ਬੈਠੇ ਸੀ ਉਹ ਤਾਂ ਗੁਰੂ ਸਾਹਿਬ ਦੀ ਖਾਤਰੀ ਬੈਠੇ ਸੀ ਨਾ ਤੇ ਗੁਰੂ ਗੁਰੂ ਕਲਾ ਉਹਨਾਂ ਦਾ ਤਾਂ ਨਹੀਂ ਸੀ ਗੁਰੂ ਇਹਨਾਂ ਦਾ ਵੀ ਉਹਨਾਂ ਹੀ ਸੀ ਹਰ ਇੱਕ ਥਾਂ ਤੇ ਤੁਹਾਨੂੰ ਜਲੀਲ ਕੀਤਾ ਇਸ ਇਹਨਾਂ ਲੋਕਾਂ ਨੇ ਤੇ ਅੱਜ ਉਹੀ ਲੋਕ ਫੇਰ ਤੁਰੇ ਤੁਹਾਡੇ ਅੱਗੇ ਕਦੇ ਕਿਸੇ ਪਰਿਵਾਰ ਦੇ ਧੱਕੇ ਨਾਲ ਜਾ ਕੇ ਸਰੋਪੇ ਪਾਉਂਦੇ ਆ ਕਦੇ ਕਿਸੇ ਨੂੰ ਇਹ ਕੁਛ ਨਹੀਂ ਹੋਣਾ ਦੁਨੀਆ ਅੱਜ ਦੀ ਨੌਜਵਾਨੀ ਸਭ ਕੁਝ ਜਾਣਦੇ ਪਰ ਕੌਮ ਜਿੰਨਾ ਚਿਰ ਆਨੰਦਪੁਰ ਆਪਦੇ ਘਰੇ ਨਹੀਂ ਵੜਦੀ ਤੇ ਨੌਜਵਾਨ ਆਨੰਦਪੁਰ ਸਾਹਿਬ ਦਾ ਵਾਸੀ ਨਹੀਂ ਬਣਦਾ ਜਿੰਨਾ ਚਿਰ ਨੌਜਵਾਨ ਇਹ ਨਹੀਂ ਮੰਨ ਚ ਵਸਾਉਂਦਾ ਵੀ ਪਿਤਾ ਮਿਲ ਜੇ ਕਲਗੀਆਂ ਵਾਲੇ ਵਰਗਾ ਮਾਤਾ ਸਾਹਿਬ ਕੋਰ ਜਿਹੀ ਮਾਂ ਮਿਲ ਜੇ ਮੈਂ ਲੈਣਾ ਕੀ ਕਿਸੇ ਕੋਈ ਦੁਨੀਆ ਤੋਂ ਜਿਹਨੂੰ ਆਨੰਦਪੁਰ ਸਾਹਿਬ ਵਰਗੀ ਥਾਂ ਮਿਲ ਜੇ ਕਿਸੇ ਸ਼ਹਿਰ ਦੀਆਂ ਲਿਖੀਆਂ ਲੈਣਾ ਮਿੱਟੀ ਨਾਲ ਜੁੜ ਕੇ ਰਹੋਗੇ ਇਨਸਾਨ ਬਣੀ ਰਹੋਗੇ ਅੱਗ ਬਣੋਗੇ ਤੇ ਸ਼ੈਤਾਨ ਬਣੋਗੇ ਮੈਂ ਵੀਰੋਂ ਇਹਨਾਂ ਨੂੰ ਚੁੱਭਦਾ ਇਸ ਕਰਕੇ ਆ ਕਿ ਵਹਿਬਲਾਲਾ ਕਾਂਡ ਬੁਰਜ ਜਵਾਰ ਸਿੰਘ ਨੇ ਸਾਰਿਆਂ ਨੂੰ ਨੰਗਾ ਕੀਤਾ ਕਿਹਦਾ ਕਿਹਦਾ ਅਜੇ ਤਾਂ ਬਹੁਤ ਕੁਝ ਪਿਆ ਅਜੇ ਤਾਂ ਬਹੁਤ ਕੁਝ ਬਾਹਰ ਆਉਣ ਵਾਲਾ ਹੁਣ ਅਜੇ ਤੱਕ 0 0% ਤੁਹਾਡੇ ਨਾਲ ਉਹਦੇ ਸਾਂਝਾ ਕੀਤਾ ਹੈ ਇਹਨਾਂ ਨੂੰ ਇੰਨੀ ਸ਼ਰਮ ਨਹੀਂ ਆਉਂਦੀ ਸਾਡੇ ਮੇਰੇ ਕੋਲੇ ਕੀ ਸੀ ਮੇਰੇ ਕੋਲ ਤਾਂ ਇੱਕ ਨੌਕਰੀ ਸੀ ਤਾਂ ਜਿਹੜੇ ਚ 2-4 ਕਿੱਲੇ ਜ਼ਮੀਨ ਦੇ ਸੀ ਇਹਦੇ ਸਿਰ ਤੇ ਆਪਦਾ ਗੁਜ਼ਾਰਾ ਕਰੀ ਜਾਂਦਾ ਆਪਦੀ ਨੌਕਰੀ ਨੂੰ ਲੱਤ ਮਾਰ ਕੇ ਆਪਦੇ ਗੁਰੂ ਨਾਲ ਖੜਾ ਆਪਦੀ ਕੌਮ ਨਾਲ ਖੜਾ ਸੁਖਰਾਜ ਉਹਨਾਂ ਨਾਲ ਖੜਾ ਸੁਖਰਾਜ ਉਹਨੇ ਧੋਖਾ ਦੇ ਗਿਆ ਮੈਂ ਤਾਂ ਉੱਥੇ ਹੀ ਖੜਾ ਛੋਗਰਾ ਵੀ ਦੂਜੇ ਹਜੇ ਮੇਰੇ ਨਾਲ ਸਾਰੇ ਖੜੇ ਆ ਸਾਡੇ ਕੋਲ ਜਿਹੜੇ ਗੁਰੂ ਸਾਹਿਬ ਦੀ ਖਾਤਰ ਕੋਈ ਸਿਆਸਤ ਕਰਨਗੇ ਤੇ ਗੁਰੂ ਸਾਹਿਬ ਦੀ ਖਾਤਰ ਇਸ ਤਰ੍ਹਾਂ ਕਰਨਗੇ ਉਹ ਇਤਿਹਾਸ ਕਿਸੇ ਨੂੰ ਮਾਫ ਨਹੀਂ ਕਰਦਾ ਇਤਿਹਾਸ ਸਾਡਾ ਵੀ ਤੁਹਾਡੇ ਸਾਹਮਣੇ ਆਉਣਾ ਇਹਨਾਂ ਦਾ ਵੀ ਸਾਹਮਣੇ ਆਉਣਾ ਅਸੀਂ ਤਾਂ ਇੱਕ ਨੌਕਰੀ ਸੀ ਆਪਦੀ ਉਹ ਵੀ ਦਾਤੇ ਲਾਤੀ ਕੋਈ ਪਰਵਾਹ ਨਹੀਂ ਪਰ ਜੋ ਕੀਤਾ ਉਹ ਪਹਿਲਾਂ ਮੈਂਟਲੀ ਤੌਰ ਤੇ ਤਿਆਰ ਸੌ ਸੀ ਚਾਰ ਹੋ ਕੇ ਕੀਤਾ ਇਸ ਤੋਂ ਅੱਗੇ ਵੀ ਬਹੁਤ ਕੁਝ ਹੋਣਾ ਉਹਦੇ ਲਈ ਵੀ ਤਿਆਰ ਪਤਾ ਕਿ ਕਹਿੰਨਾਂ ਨਾ ਵੀ ਸਾਨੂੰ ਤਾਂ ਫਲਸਫੇ ਹੀ ਪੜਾਇਆ ਅਸੀਂ ਤਾਂ ਜੋ ਅੱਜ ਤੱਕ ਗੁਰਬਾਣੀ ਤੋਂ ਸਿੱਖਿਆ ਗੁਰੂ ਤੋਂ ਸਿੱਖਿਆ ਵੀ ਅਣਖ ਦੀ ਜ਼ਿੰਦਗੀ ਅੱਧੀ ਜਿਉਂ ਲੋ ਲਹਨਤ ਦੀ ਪੂਰੀ ਜਿਉਣਾ ਲਹਨਤ ਦੀ 80 ਸਾਲ ਜਿਉਂਦੇ ਹੋਗੇ ਅਣਖ ਦੀ 50 ਸਾਲ ਜਿਉਂਗੇ 100 ਦਰਦ ਦੀ ਜੀ ਪਰ ਪੀੜੀਆਂ ਆਉਣ ਵਾਲੀਆਂ ਮਾਫ਼ ਨਹੀਂ ਕਰਨਗੀਆਂ। ਅਸੀਂ ਇਸ ਕਰਕੇ ਮੈਂ ਇਹਨਾਂ ਨੂੰ ਰੜਕਦਾ। ਮੈਨੂੰ ਤਾਂ ਇਹਨਾਂ ਨੇ ਘੇਰਨਾ ਸ਼ੁਰੂ ਕਰਤਾ ਸੀ ਅੱਜ ਤੋਂ ਸਾਲ ਪਹਿਲਾਂ। ਜੇ ਤੈਨੂੰ ਦੇਖਾਂਗੇ ਤੈਨੂੰ ਐਂ ਕਰਾਂਗੇ ਤੂੰ ਅਕਾਲੀ ਦਲ ਮੈਂ ਕਹਾਂ ਮੈਂ ਨਾ ਅਕਾਲੀ ਦਲ ਦੇ ਬਿਲਕੁਲ ਵਿਰੋਧੀ ਨਹੀਂ ਜਿਹੜੇ ਚੰਗੇ ਅਕਾਲੀ ਆ ਮੇਰੇ ਨਾਲ ਬਹੁਤ ਵਧੀਆ ਵਰਤਦੇ ਨੇ। ਮੈਂ ਤਾਂ ਇਹਨਾਂ ਲੋਕਾਂ ਦੇ ਖਿਲਾਫ ਹਾਂ ਜਿਨ੍ਹਾਂ ਨੇ ਹਰ ਵੇਲੇ ਕੌਮ ਨੂੰ ਧੋਖਾ ਦਿੱਤਾ, ਹਰ ਵੇਲੇ ਗੁਰੂ ਨੂੰ ਧੋਖਾ ਦਿੱਤਾ। ਇਹਦੇ ਬਾਰੇ ਤੁਸੀਂ ਨਿਰਣਾ ਕਰਨਾ ਵੀ ਹੁਣ ਤੁਸੀਂ ਕਿੱਥੇ ਖੜੇ ਹੋ? ਤੁਸੀਂ ਕਿਹਦੇ ਨਾਲ ਖੜਨਾ ਹੁਣ ਤੱਕ ਤੁਸੀਂ ਮਰਿਆਂ ਦੇ ਉੱਤੇ ਤਾਂ ਬਥੇਰਾ ਕੁਝ ਕੀਤਾ ਪਰ ਜਿਉਂਦੇ ਤੋਂ ਹੱਥੋਂ ਸੰਭੇ ਨਹੀਂ ਗਏ ਜਿਨ੍ਹਾਂ ਨੇ ਕੁਝ ਕੌਮ ਦੀ ਖਾਤਰ ਕੀਤਾ ਇਹ ਸਾਡੀ ਬਦਕਿਸਮਤੀ ਨਹੀਂ ਕਿਉਂਕਿ ਸੱਚ ਬੋਲਣਾ ਬਹੁਤ ਔਖਾ ਹੈ ਜਿਹੜੇ ਕੌਣ ਪੰਜਾਬ ਬਚਾਉਣ ਦੀਆਂ ਗੱਲਾਂ ਕਰਦਾ ਜਿਨ੍ਹਾਂ ਨੇ ਪਹਿਲਾਂ ਆਪ ਪੰਜਾਬ ਨੂੰ ਅਜਾੜਿਆ ਤੇ ਆ ਜਿਹੜੇ ਗੁੰਡੇ ਬਦਮਾਸ਼ ਉੱਠ ਕੇ ਪੰਜਾਬ ਨੂੰ ਬਚਾਉਣ ਇਹ ਗੱਲ ਤੁਸੀਂ ਤੁਸੀਂ ਮਰ ਗਏ ਹੋ ਨੌਜਵਾਨੀ ਸਾਡੀ ਖਤਮ ਹੋ ਗਈ ਅਸੀਂ ਵੀ ਜਿਹੜੇ ਅਸੀਂ ਕੋਈ 200 ਬੰਦਾ ਨਹੀਂ ਕੌਮ ਤੋਂ ਤਿਆਰ ਕਰ ਸਕਦੇ ਕੋਈ ਸਾਨੂੰ ਨੌਜਵਾਨ ਕਿਉਂਕਿ ਚੰਗਾ ਬੰਦਾ ਸਿਆਸਤ ਵਿੱਚ ਆਉਣਾ ਨਹੀਂ ਚਾਹਦਾ ਕਿਉਂਕਿ ਸਿਆਸਤ ਰਹਿ ਉਹਨਾਂ ਲੋਕਾਂ ਦੀ ਗਈ ਜਿਨ੍ਹਾਂ ਨੂੰ ਅਸੀਂ ਮਨਜੂਰ ਕਰਦੇ ਆ ਅਸੀਂ ਲੋਕ ਇਹਨਾਂ ਨੂੰ ਵੋਟਾਂ ਪਾਉਂਦੇ ਆ ਕਸੂਰ ਸਾਡਾ ਇਹਨਾਂ ਦਾ ਕਸੂਰ ਨਹੀਂ ਹੈ ਜਿਹੜਾ ਸੰਤਾਪ ਅਸੀਂ ਪਿੱਛੇ ਭੋਗਿਆ ਉਹਦੇ ਜ਼ਿੰਮੇਵਾਰ ਅਸੀਂ ਖੁਦ ਹਾਂ ਯਾਰ ਅਸੀਂ ਨੌਜਵਾਨ ਜਦੋਂ ਨਸ਼ੇ ਖਾ ਕੇ ਮਰਦੇ ਆ ਪਿੰਡਾਂ 'ਚ ਅਸੀਂ ਉੱਥੇ ਖੜ ਕੇ ਵੈਣ ਪਾਉਨੇ ਆ ਨਾ ਤੇ ਜਿਨ੍ਹਾਂ ਨੇ ਜਿਨ੍ਹਾਂ ਨੇ ਲਿਆ ਲਿਆ ਸਿੱਟਿਆ ਜਿਨ੍ਹਾਂ ਦੇ ਸਿਰ ਤੇ ਸੁੱਟਿਆ ਗਿਆ ਜਿਨ੍ਹਾਂ ਦੇ ਆਸਰੇ ਮਿਲੇ ਉਹਨਾਂ ਨੂੰ ਅਸੀਂ ਵੋਟਾਂ ਪਾਈ ਬੋਟਾ ਉਹਨਾਂ ਨੇ ਪਾਈਆਂ ਜਿਨ੍ਹਾਂ ਦੇ ਘਰਾਂ 'ਚੋਂ ਵੈਣ ਪਾਈ ਜਦੋਂ ਬੀਬੀ ਖਾਲੜਾ ਹਾਰੀ ਉਹਦੇ ਪੰਥ ਹਾਰਿਆ ਉਹਦੇ ਅਸਲੀ ਪੰਥ ਹਾਰਿਆ ਤੇ ਕਾਤਲ ਜਿੱਤੇ ਇੱਥੋਂ ਜਿਨ੍ਹਾਂ ਨੂੰ ਹਰ ਵੇਲੇ ਤੁਸੀਂ ਪਾਣੀ ਪੀ ਪੀ ਕੋਸਦੇ ਆ ਜਿਨ੍ਹਾਂ ਦੇ ਬੱਚੇ ਨੌਜਵਾਨ ਬੱਚੇ ਲੱਭਦਾ ਉਹ ਇੱਕ লাশ ਬਣ ਗਿਆ ਉਹਨਾਂ ਲੋਕਾਂ ਨੇ ਹਰਾਇਆ ਬੀਬੀ ਖਾਲਸਾ ਨੂੰ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਯਾਰ ਅਸੀਂ ਕਿਹੜੀਆਂ ਗੱਲਾਂ ਕਰਦੇ ਸੀ